Colonel ਦੀ ਪੋਸਟ ਤੋਂ ਜਦੋਂ ਬੰਦਾ ਅ, ਕੰਮ ਕਰਦਾ ਹੋਵੇ, ਉਹਦੇ ਨਾਲ ਇਨਜਸਟਿਸ, ਉਹ ਦਰ ਦਰ ਠੋਕਰਾਂ ਖਾਂਦਾ ਹੋਵੇ, ਕਦੀ ਐਸਐਸਪੀ ਕੋ, ਕਦੀ ਏਡੀਜੀਪੀ ਕੋ, ਕਦੀ ਡੀਜੀਪੀ ਕੋ ਆ ਕੇ ਕਿ ਮੇਰੀ ਕਾਰਵਾਈ ਕਰ ਦਿਓ, ਤਾਂ ਤੁਸੀਂ ਇਮੇਜਿਨ ਕਰ ਸਕਦੇ ਹੋ ਕਿ ਇਸ ਦੀ ਇਸ ਸਟੇਟ ਦੀ ਕਾਨੂੰਨ ਵਿਵਸਥਾ ਕੀ ਹੈ। ਪਹਿਲੀ ਗੱਲ, ਬੰਦਾ ਖੜਾ ਬਿਆਨ ਦੇਣ ਲਈ, ਗਵਾਹ ਖੜੇ ਬਿਆਨ ਦੇਣ ਲਈ, ਵੀਡੀਓ ਬਣਿਆ ਹੋਇਆ ਕੁੱਟਦੇ ਮਾਰਦਿਆਂ ਦਾ, ਮੈਡੀਕਲ ਐਵੀਡੈਂਸ ਹੈਗਾ, ਇਸ ਤੋਂ ਵੱਡੀ ਗੱਲ ਹੋਰ ਕੀ ਚਾਹੀਦੀ ਹੈ?
ਦੇਖਿਆ ਜਾਏ, ਪੰਜਾਬ ਪੁਲਿਸ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਬਾਰਾਂ ਜਿਹੜੇ ਮੁਲਾਜ਼ਮ ਸੀਗੇ ਉਹਨਾਂ ਨੂੰ ਸਸਪੈਂਡ ਕੀਤਾ, ਸਸਪੈਂਸ਼ਨ ਆਰਡਰ ਕਰ ਦਿੱਤੇ ਹੈ, ਤੇ ਉਹਦੇ ਬਾਵਜੂਦ ਵੀ ਹਜੇ ਜਿਹੜਾ ਹੈ ਪਰਿਵਾਰ ਲਗਾਤਾਰ ਗੁਹਾਰ ਲਗਾ ਰਿਹਾ ਕਿ ਜਸਟਿਸ ਨਹੀਂ ਸਾਨੂੰ ਮਿਲਿਆ।
ਇਹ ਇੱਕ ਕਾਗਜ਼ੀ ਕਾਰਵਾਈ, ਆਈਵਾਸ਼ ਕਾਰਵਾਈ ਹੈ। ਜੇ ਸਸਪੈਂਸ਼ਨ ਫਿਰ ਕਿਉਂ ਕੀਤੀ ਹੈ? ਜੇ ਕਸੂਰ ਹੀ ਹੈ ਨਹੀਂ, ਫਿਰ ਸਸਪੈਂਸ਼ਨ ਕਿਉਂ ਕੀਤੀ ਹੈ? ਜੇ ਕਸੂਰ ਹੈਗਾ ਤਾਂ ਬਣਦੀ ਕਾਰਵਾਈ ਕਰਨ, ਇੰਨਾ ਸਵਾਲ ਹੈ।
ਪੰਜਾਬ ਗਵਰਨਰ ਹਾਊਸ ਦੇ ਬਾਹਰ ਖੜੇ ਹਾਂ ਜੀ। ਪਟਿਆਲਾ ਦੇ ਜਿਹੜੇ colonel pushpinder singh bath, ਉਹਨਾਂ ਦਾ ਮਾਮਲਾ ਲਗਾਤਾਰ ਭਖਿਆ ਹੋਇਆ ਹੈ। ਇਸ ਟਾਈਮ ਪਰਿਵਾਰ ਮਿਲਣ ਆਇਆ ਤੇ ਉਹਨਾਂ ਦੇ ਨਾਲ ਫਾਰਮਰ ਐਮਪੀ ਅਵਿਨਾਸ਼ ਰਾਏ ਖੰਨਾ ਜੀ ਆਏ ਹੋਏ ਨੇ ਇੱਥੇ, ਔਰ ਜਿਹੜੇ ਕਿ ਸਾਬਕਾ ਪ੍ਰਧਾਨ ਵੀ ਰਹਿ ਚੁੱਕੇ ਨੇ ਬੀਜੇਪੀ ਦੇ। ਅ, ਪ੍ਰਧਾਨ ਸਾਹਿਬ ਕਹੀਏ ਤੁਹਾਨੂੰ? ਹਾਂਜੀ। ਅ, ਅ, ਖੰਨਾ ਸਾਹਿਬ, ਜਿਸ ਤਰ੍ਹਾਂ ਅੱਜ ਆਏ ਹੋ ਤੁਸੀਂ ਤੇ ਅ, ਲਗਾਤਾਰ ਮਤਲਬ ਤੁਸੀਂ ਦੇਖ ਹੀ ਰਹੇ ਹੋ ਸੁਰਖੀਆਂ 'ਚ ਬਹੁਤ ਜ਼ਿਆਦਾ ਹੈਗਾ ਮਾਮਲਾ, ਤੇ ਤੁਸੀਂ ਨਾਲ ਖੜੇ ਹੋਏ ਹੋ। ਜਿਸ ਤਰ੍ਹਾਂ ਦੇਖਿਆ ਜਾ ਰਿਹਾ ਕਿ ਬਹੁਤ ਘੱਟ ਹੁੰਦਾ ਹੈ ਨਾ ਇਸ ਤਰੀਕੇ ਦੇ ਨਾਲ ਕੋਈ ਲੀਡਰ ਕਿਸੇ ਤਰੀਕੇ ਦੇ ਨਾਲ ਕਰਦਾ, ਤੁਸੀਂ ਨਿਖੇਧੀ ਵੀ ਕੀਤੀ ਹੈ ਇਹਦੀ। ਤੁਸੀਂ ਸਮਝਦੇ ਹੋ ਕਿ ਇਹ ਮਾਮਲਾ ਵਾਕਈ ਜਿਹੜਾ ਹੈਗਾ ਉਹ ਜੈਨੂਇਨਲੀ ਜਿਹੜਾ ਐਡਰੈਸ ਹੋਣਾ ਚਾਹੀਦਾ ਹੈ?
ਬਿਲਕੁਲ, ਕਿਸੇ ਨਾਲ ਵੀ ਧੱਕਾ ਹੁੰਦਾ, ਕਿਉਂਕਿ ਇਨਸਾਨ ਜਿਹੜਾ ਹੈ ਉਹ ਆਪਣੇ ਕੁਝ ਹੱਕ ਤੇ ਕੁਝ ਡਿਊਟੀ ਲੈ ਕੇ ਪੈਦਾ ਹੁੰਦਾ। ਜੇ ਉਹਦੇ ਹੱਕਾਂ ਤੇ ਕੋਈ ਡਾਕਾ ਮਾਰੇ ਤਾਂ ਉਹਨੂੰ ਜਸਟਿਸ ਮਿਲਣਾ ਚਾਹੀਦਾ। ਇੱਕ ਇਸ ਪੋਸਟ, Colonel ਦੀ ਪੋਸਟ ਤੋਂ ਜਦੋਂ ਬੰਦਾ ਅ, ਕੰਮ ਕਰਦਾ ਹੋਵੇ, ਉਹਦੇ ਨਾਲ ਇਨਜਸਟਿਸ, ਉਹ ਦਰ ਦਰ ਠੋਕਰਾਂ ਖਾਂਦਾ ਹੋਵੇ, ਕਦੀ ਐਸਐਸਪੀ ਕੋ, ਕਦੀ ਏਡੀਜੀਪੀ ਕੋ, ਕਦੀ ਡੀਜੀਪੀ ਕੋ ਆ ਕੇ ਕਿ ਮੇਰੀ ਕਾਰਵਾਈ ਕਰ ਦਿਓ, ਤਾਂ ਤੁਸੀਂ ਇਮੇਜਿਨ ਕਰ ਸਕਦੇ ਹੋ ਕਿ ਇਸ ਦੀ ਇਸ ਸਟੇਟ ਦੀ ਕਾਨੂੰਨ ਵਿਵਸਥਾ ਕੀ ਹੈ। ਠੀਕ ਹੈ। ਫਿਰ ਇਨਕੁਆਰੀਆਂ ਦਾ ਮਤਲਬ ਕੀ ਹੈ? ਪਹਿਲੀ ਗੱਲ, ਬੰਦਾ ਖੜਾ ਬਿਆਨ ਦੇਣ ਲਈ, ਗਵਾਹ ਖੜੇ ਬਿਆਨ ਦੇਣ ਲਈ, ਵੀਡੀਓ ਬਣਿਆ ਹੋਇਆ ਕੁੱਟਦੇ ਮਾਰਦਿਆਂ ਦਾ, ਮੈਡੀਕਲ ਐਵੀਡੈਂਸ ਹੈਗਾ, ਇਸ ਤੋਂ ਵੱਡੀ ਗੱਲ ਹੋਰ ਕੀ ਚਾਹੀਦੀ ਹੈ? ਠੀਕ ਹੈ। ਇਹਨਾਂ ਨੂੰ ਪਰਚਾ ਰਜਿਸਟਰ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ। ਬਾਕੀ ਪਰਚੇ ਰਜਿਸਟਰ ਕਰਨ ਤੋਂ ਬਾਅਦ ਇਨਕੁਆਇਰੀ ਜਿਹੜੀ ਕਰਨੀ ਹੈ ਕਰਨ। ਮੈਂ ਵਕੀਲ ਵੀ ਹਾਂ ਪੇਸ਼ੇ ਤੋਂ, ਮੈਂ ਸਮਝਦਾ ਇਸ ਗੱਲ ਨੂੰ ਕਿੱਦਾਂ ਇਹ ਐਕਸ਼ਨ ਹੁੰਦਾ। ਹੁਣ ਮੈਜਿਸਟ੍ਰੇਟ ਇਨਕੁਆਇਰੀ ਕਰਕੇ ਸੱਤ ਦਿਨ ਚ ਰਿਪੋਰਟ, ਪੰਦਰਾਂ ਦਿਨ ਚ ਰਿਪੋਰਟ ਦੇ ਦਾਂਗੇ, ਉਹਦਾ ਲੌਜਿਕ ਇਸ ਕਰਕੇ ਨਹੀਂ ਹੈ। ਜੇ ਕੋਈ ਐਵੀਡੈਂਸ ਐਸਟੈਬਲਿਸ਼ ਕਰਨਾ ਹੋਵੇ, ਕੋਈ ਚੀਜ਼ ਲੱਭਣੀ ਹੋਵੇ, ਇਹ ਤਾਂ ਆਲਰੇਡੀ ਸਭ ਕੁਝ ਲੱਭਿਆ ਪਿਆ। ਹਾਂ।
ਖੰਨਾ ਸਾਹਿਬ, ਪਰ ਜਿੱਥੋਂ ਤੱਕ ਦੇਖਿਆ ਜਾਏ, ਪੰਜਾਬ ਪੁਲਿਸ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਬਾਰਾਂ ਜਿਹੜੇ ਮੁਲਾਜ਼ਮ ਸੀਗੇ ਉਹਨਾਂ ਨੂੰ ਸਸਪੈਂਡ ਕੀਤਾ, ਸਸਪੈਂਸ਼ਨ ਆਰਡਰ ਕਰ ਦਿੱਤੇ ਹੈ, ਤੇ ਉਹਦੇ ਬਾਵਜੂਦ ਵੀ ਹਜੇ ਜਿਹੜਾ ਹੈ ਪਰਿਵਾਰ ਲਗਾਤਾਰ ਗੁਹਾਰ ਲਗਾ ਰਿਹਾ ਕਿ ਜਸਟਿਸ ਨਹੀਂ ਸਾਨੂੰ ਮਿਲਿਆ।
ਭੈਣ ਜੀ, ਸਸਪੈਂਸ਼ਨ ਨਾਲ ਜਸਟਿਸ ਨਹੀਂ ਮਿਲਣਾ। ਇਹ ਇੱਕ ਕਾਗਜ਼ੀ ਕਾਰਵਾਈ, ਆਈਵਾਸ਼ ਕਾਰਵਾਈ ਹੈ। ਜੇ ਸਸਪੈਂਸ਼ਨ ਫਿਰ ਕਿਉਂ ਕੀਤੀ ਹੈ? ਜੇ ਕਸੂਰ ਹੀ ਹੈ ਨਹੀਂ, ਫਿਰ ਸਸਪੈਂਸ਼ਨ ਕਿਉਂ ਕੀਤੀ ਹੈ? ਜੇ ਕਸੂਰ ਹੈਗਾ ਤਾਂ ਬਣਦੀ ਕਾਰਵਾਈ ਕਰਨ, ਇੰਨਾ ਸਵਾਲ ਹੈ।
ਜੀ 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 ਔਰ ਜਦੋਂ ਤੱਕ ਦੇਖਿਆ ਜਾਏ, ਸਾਰਾ ਦਾ ਸਾਰਾ ਜਿਹੜਾ ਮਾਹੌਲ ਹੈਗਾ ਹੈ, ਇਸ ਤਰ੍ਹਾਂ ਦਾ ਬਾਰ-ਬਾਰ ਆਉਂਦੇ ਆ ਸਾਹਮਣੇ, ਕੋਈ ਆਉਂਦੇ ਆ, ਜਿਸ ਤਰ੍ਹਾਂ ਪਰਿਵਾਰ ਹੈ, ਤੁਹਾਨੂੰ ਪਰਿਵਾਰ ਨੇ ਅਪਰੋਚ ਕੀਤਾ ਕਿ ਤੁਸੀਂ ਖੁਦ ਇਹਨਾਂ
ਮੈਂ ਤਾਂ ਪੜ੍ਹ ਕੇ ਦੇਖਿਆ, ਗੁਰਤੇਜ ਸਾਡੀ ਪਾਰਟੀ ਦਾ ਲੀਡਰ ਹੈ। ਜਦੋਂ ਮੈਂ ਖਬਰ ਪੜ੍ਹੀ, ਉਸ ਤੋਂ ਬਾਅਦ ਮੈਂ ਇਹਨਾਂ ਨਾਲ ਕੰਟੈਕਟ ਕੀਤਾ, ਅਫਸਰਾਂ ਨੂੰ ਵੀ ਰਿਕੁਐਸਟ ਕੀਤੀ ਕਿ ਤੁਸੀਂ ਘੱਟ ਤੋਂ ਘੱਟ ਬਣਦੀ ਕਾਰਵਾਈ ਜਿਹੜੀ ਹੈ ਕਰੋ, ਮਾਹੌਲ ਖਰਾਬ ਨਾ ਕਰੋ। ਬੰਦਾ ਜਸਟਿਸ ਹੀ ਮੰਗ ਰਿਹਾ, ਉਹ ਮੰਗ ਕੀ ਰਿਹਾ? ਕੋਈ ਨੌਕਰੀ ਨਹੀਂ ਮੰਗ ਰਿਹਾ, ਕੋਈ ਉਹ ਨਹੀਂ ਮੰਗ ਰਿਹਾ, ਪੈਸੇ ਨਹੀਂ ਮੰਗ ਰਿਹਾ, ਕੁਝ ਨਹੀਂ ਮੰਗ ਰਿਹਾ, ਕੰਪਨਸੇਸ਼ਨ ਨਹੀਂ ਮੰਗ ਰਿਹਾ। ਉਹ ਸਿੰਪਲ ਕਹਿੰਦਾ ਕਿ ਮੇਰੇ ਨਾਲ ਧੱਕਾ ਹੋਇਆ। ਹੁਣ ਜਿਸ ਬੱਚੇ ਦੇ ਸਾਹਮਣੇ ਬਾਪ ਨੂੰ ਕੁੱਟਿਆ ਗਿਆ ਹੋਵੇ, ਜਿਸ ਬਾਪ ਦੇ ਸਾਹਮਣੇ ਬੱਚੇ ਨੂੰ ਕੁੱਟਿਆ ਗਿਆ ਹੋਵੇ, ਇਹ ਤੋਂ ਵੱਡੀ ਦਰਦਨਾਕ ਦੁਖਦਾਇਕ ਘਟਨਾ ਕੀ ਹੋ ਸਕਦੀ ਹੈ?
ਇੱਕ ਵਕੀਲ ਦੇ ਨਜ਼ਰੀਏ ਤੋਂ, ਕਿਉਂਕਿ ਜਿਸ ਤਰੀਕੇ ਦੇ ਨਾਲ ਅ, ਪੁਲਿਸ ਵੱਲੋਂ ਇਹ ਵੀ ਗੱਲਾਂ ਆ ਰਹੀਆਂ ਸੀ ਇਹ ਸਾਹਮਣੇ ਕਿ ਸ਼ਾਇਦ ਅ, ਉਹਨਾਂ ਨੇ ਡਰਿੰਕ ਕੀਤੀ ਹੋਈ ਸੀ, ਐਵੇਂ ਦੇ ਕਈ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਸਾਹਮਣੇ ਆਈਆਂ। ਫਿਰ ਉਹ ਢਾਬੇ ਵਾਲੇ ਦੀ ਇੱਕਦਮ ਮੁਕਰ ਜਾਣਾ, ਫਿਰ ਉਹਦੇ ਬਾਅਦ ਅ, ਜਿਹੜੇ ਅ, ਜਸਵਿੰਦਰ ਕੌਰ ਬਾਠ ਨੇ, ਉਹਨਾਂ ਦਾ ਕਹਿਣਾ ਕਿ ਐਫ ਆਈ ਆਰ ਜਿਹੜੀ ਜਾਂ ਜੋ ਵੀ ਕੰਪਲੇਂਟ ਦਰਜ ਕੀਤੀ ਗਈ ਹੈ, ਮੇਰੇ ਹਸਬੰਡ ਦੇ ਸਟੇਟਮੈਂਟ ਤੇ ਕੀਤੀ ਜਾਵੇ, ਜਦ ਕਿ ਉਹ ਢਾਬੇ ਵਾਲੇ ਦੇ ਉਸ ਤੇ ਕੀਤੀ ਗਈ ਹੈ। ਵਕੀਲ ਦੇ ਨਜ਼ਰੀਏ ਤੋਂ ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਇੰਜਰਡ ਦੇ ਤੀਆ ਬੰਦਾ ਕੌਣ ਹੁੰਦਾ? ਜੇ ਇੰਜਰਡ ਨਾ ਮਿਲਦਾ, ਫਿਰ ਕੋਈ ਹੋਰ ਥਰਡ ਪਰਸਨ ਆਵੇ। ਫਿਰ ਉਹ ਕਹਿੰਦਾ ਕਿ ਸ਼ਰਾਬ ਪੀਤੀ ਹੋਈ ਸੀ, ਉਹ ਝੂਠਾ ਆਪੇ ਸਾਬਤ ਹੋ ਗਿਆ। ਜਦੋਂ ਮੈਡੀਕਲ ਹੋਇਆ ਉਹਨਾਂ ਦਾ, ਉਹਦੇ ਸਾਫ਼ ਸਾਫ਼ ਲਿਖਿਆ ਸੀ ਕਿ no alcohol has been taken, ਤਾਂ ਫਿਰ ਇਹ ਤੋਂ ਵੱਡੀ ਐਵੀਡੈਂਸ ਹੋਰ ਕੀ ਚਾਹੀਦਾ?
ਤੁਸੀਂ ਬੀਜੇਪੀ ਦੇ ਅ, ਆਗੂ ਹੈਗੇ ਹੋ ਜਿਸ ਤਰੀਕੇ ਦੇ ਨਾਲ, ਤੇ ਗਵਰਨਰ ਸਾਹਿਬ ਪੰਜਾਬ ਨੂੰ ਅੱਜ ਮਿਲਣ ਆਏ ਨੇ, ਅ, ਤੁਸੀਂ ਇੱਥੇ ਵੀ ਕਿਸੇ ਤਰੀਕੇ ਦਾ ਅਪਰੋਚ ਕਰੋਗੇ ਜਾਂ ਗੱਲਬਾਤ, ਤੁਹਾਨੂੰ ਲੱਗਦਾ ਜਸਟਿਸ
ਜਸਟਿਸ ਮੰਗ ਰਹੇ ਹਾਂ, ਅਪਰੋਚ ਕਾਹਦੀ ਹੈ? ਸਿੰਪਲ ਟਾਈਮ ਲਿਆ ਸੀ ਮੈਂ ਉਹਨਾਂ ਕੋਲੋਂ ਤੇ ਪਰਿਵਾਰ ਨੂੰ ਟਾਈਮ ਲੈ ਕੇ ਦਿੱਤਾ ਤੇ ਰਿਕੁਐਸਟ ਕਰਾਂਗੇ ਕਿ ਸਿਰਫ ਜਸਟਿਸ ਕਰਵਾ ਦਿਓ, ਹੋਰ ਕੁਝ ਨਹੀਂ ਚਾਹੀਦਾ।
ਬਹੁਤ ਬਹੁਤ ਧੰਨਵਾਦ। ਅਵਿਨਾਸ਼ ਰਾਏ ਖੰਨਾ ਸਾਡੇ ਨਾਲ ਸੀਗੇ, ਸਾਬਕਾ ਐਮਪੀ ਨੇ, ਮੈਂਬਰ ਪਾਰਲੀਮੈਂਟ ਨੇ ਤੇ ਉਹਦੇ ਨਾਲ ਹੀ ਸਾਬਕਾ ਬੀਜੇਪੀ ਦੇ ਪ੍ਰਧਾਨ, ਸੂਬਾ ਪ੍ਰਧਾਨ ਰਹਿ ਚੁੱਕੇ ਨੇ ਤੇ ਉਹਨਾਂ ਨੇ ਗੱਲਬਾਤ ਕੀਤੀ, ਕਿਉਂਕਿ ਵਕੀਲ ਵੀ ਨੇ, ਕਹਿੰਦੇ ਅ, ਸਾਡੀ ਪਾਰਟੀ ਦੇ ਹੈਗੇ ਨੇ ਇਹਨਾਂ ਦੇ ਜਿਹੜੇ ਰਿਲੇਟਿਵਸ ਨੇ, ਇਸ ਕਰਕੇ ਸਾਨੂੰ ਲੱਗਿਆ ਕਿ ਮੈਨੂੰ ਨਾਲ ਚੱਲਣਾ ਚਾਹੀਦਾ ਹੈ। ਗਵਰਨਰ ਸਾਹਿਬ ਤੋਂ ਮੈਂ ਟਾਈਮ ਲੈ ਕੇ ਦਿੱਤਾ ਸੀ। ਪਰਿਵਾਰ ਨੇ ਆਪਣੀ ਬੇਨਤੀ ਕਰਨੀ ਹੈਗੀ ਹੈ, ਉਹਨਾਂ ਨੂੰ ਲੱਗਦਾ ਕਿ ਸਾਨੂੰ ਜਸਟਿਸ ਨਹੀਂ ਮਿਲ ਰਿਹਾ। ਪਰਿਵਾਰ ਅੰਦਰ ਗਿਆ ਮਿਲਣ ਵਾਸਤੇ। ਇਸ ਟਾਈਮ ਸਾਡੇ ਨਾਲ ਅਵਿਨਾਸ਼ ਰਾਏ ਖੰਨਾ ਜਿਹੜੇ ਆ, ਉਹ ਗੱਲਬਾਤ ਕਰ ਰਹੇ ਸੀ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ, ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।